ਅਰਦਾਸ ਵਿੱਚ ਕਿੰਨੀ ਕੁ ਵੱਡੀ ਸ਼ਕਤੀ ਹੈ? ਇਸ ਦਾ ਉੱਤਰ ਗੁਰੂ ਤੇਗ ਬਹਾਦਰ ਜੀ ਆਪਣੀ ਰਸਨਾ ਤੋਂ ਉਚਾਰਨ ਕੀਤੇ ਹੋਏ ਦੋ ਦੋਹਰਿਆਂ ਰਾਹੀਂ ਬੜਾ ਸਪਸ਼ਟ ਕਰਦੇ ਹਨ। ਗੁਰੂ ਤੇਗ ਬਹਾਦਰ ਜੀ ਬਚਨ ਕਰਦੇ ਹਨ ਕਿ ਜਿਸ ਵੇਲੇ ਤੇਰੇ ਕੋਲ ਤਾਕਤ ਨਾ ਰਹੇ, ਤੂੰ ਹਰ ਪੱਖ ਤੋਂ ਨਿਰਾਸ਼ ਹੋ ਜਾਏਂ, ਤੇਰਾ ਦੁਨੀਆ ਵਿੱਚ ਕੋਈ ਵੀ ਸਹਾਰਾ ਨਾ ਬਣੇ, ਤਾਂ ਉਸ ਵੇਲੇ ਅਰਦਾਸ ਆਪਣੇ ਅੰਤਰ ਆਤਮੇ ਤੋਂ ਭਿੱਜ ਕੇ ਉਸ ਸਰਬ ਸ਼ਕਤੀਮਾਨ ਦੇ ਚਰਨਾਂ ਵਿੱਚ ਅਰਦਾਸ ਕਰੀਂ ਤੇ ਦੇਖੀਂ ਤੇਰੇ ਅੰਦਰ ਦੀ ਕਮਜ਼ੋਰੀ ਨੂੰ, ਤੇਰੇ ਅੰਦਰ ਦੇ ਦਰਦ ਨੂੰ ਪਰਮਾਤਮਾ ਨਿਵਰਤ ਕਰਕੇ ਅਰਦਾਸ ਰਾਹੀਂ ਕਿੰਨੀ ਕੁ ਸ਼ਕਤੀ ਪ੍ਰਦਾਨ ਕਰਦੇ ਹਨ। ਅਸੀਂ ਅੰਮ੍ਰਿਤ ਬਚਨ ਪੜ੍ਹਦੇ ਹਾਂ ਕਿ ਬਲ ਛੁੱਟ ਗਿਓ ਬੰਧਨ ਪਰੇ। ਇਹ ਅੰਦਰ ਦੀ ਕਮਜ਼ੋਰੀ ਹੈ, ਅਕਾਲ ਪੁਰਖ ਵਾਹਿਗੁਰੂ ਜੀ, ਹੁਣ ਬੰਧਨ ਪੈ ਗਏ ਹਨ, ਅੰਦਰ ਦੀ ਸ਼ਕਤੀ ਬਿਲਕੁਲ ਖਤਮ ਹੋ ਗਈ ਹੈ ਤੇ ਜੇ ਕੋਈ ਯਤਨ ਕਰਦਾ ਹਾਂ ਤੇ ਕੋਈ ਉਪਾਅ ਕਰਕੇ ਇਸ ਸ਼ਕਤੀ ਨੂੰ ਦੁਬਾਰਾ ਕਾਇਮ ਕਰ ਸਕਾਂ, ਤਾਂ ਮੇਰੇ ਕੋਲ ਕੋਈ ਉਪਾਅ ਨਹੀਂ ਕਿ ਇਸ ਤਾਕਤ ਨੂੰ ਮੈਂ ਆਪਣੇ ਅੰਦਰ ਸੰਚਿਤ ਕਰ ਸਕਾਂ। ਬਲ ਛੁੱਟ ਗਿਓ ਬੰਧਨ ਪਰੇ, ਕਛੂ ਨ ਹੋਤ ਉਪਾਏ। ਕਹੋ ਨਾਨਕ ਅਬ ਓਟ ਹਰ, ਗਜ ਜਿਉ ਹੋਹੁ ਸਹਾਇ। ਫਿਰ ਹਜ਼ੂਰ ਨੇ ਆਪ ਹੀ ਉੱਤਰ ਦਿੱਤਾ ਤੇ ਕਹਿੰਦੇ ਹਨ ਕਿ ਜਿਹੜੇ ਅੰਤਰ ਆਤਮੇ ਤੋਂ ਭਿੱਜ ਕੇ ਅਰਦਾਸ ਕਰਦੇ ਹਨ, ਪਰਮਾਤਮਾ ਅਰਦਾਸ ਕਰਦਿਆਂ ਸਾਰ ਇੰਨੀ ਸ਼ਕਤੀ ਉਹਨਾਂ ਵਿੱਚ ਪੈਦਾ ਕਰਦਾ ਹੈ ਕਿ ਉਹ ਬੰਧਨਾਂ ਨੂੰ ਤੋੜ ਵੀ ਦਿੰਦੇ ਹਨ ਤੇ ਜਿਹੜੇ ਸਿਰ ਝੁਕਾ ਕੇ ਡਰ ਡਰ ਕੇ ਦੁਨੀਆ ਤੋਂ ਰਹਿੰਦੇ ਹਨ, ਅਰਦਾਸ ਦੀ ਸ਼ਕਤੀ ਕਾਇਰਾਂ ਨੂੰ ਵੀ ਸਿਰ ਚੁੱਕ ਕੇ ਜਿਉਣ ਦੀ ਤਾਕਤ ਦਿੰਦੀ ਹੈ। ਹਜ਼ੂਰ ਦੇ ਅਗਲੇ ਬਚਨ ਹਨ, ਬਲ ਹੋਆ ਬੰਧਨ ਛੂਟੇ। ਇਸ ਦਾ ਮਤਲਬ ਕਿੰਨੀ ਕੁ ਵੱਡੀ ਸ਼ਕਤੀ ਅਰਦਾਸ ਵਿੱਚ। ਬਲ ਹੋਆ ਬੰਧਨ ਛੂਟੇ, ਸਭ ਕਿਛ ਹੋਤ ਉਪਾਈ। ਨਾਨਕ ਸਭ ਕਿਛ ਤੁਮਰੈ ਹਾਥ ਮੈਂ, ਤੁਮ ਹੀ ਹੋਤ ਸਹਾਈ। ਅਰਦਾਸ ਦੀ ਸ਼ੁਰੂਆਤ ਕਿੱਥੋਂ ਹੋਈ? ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚੋਂ ਅਰਦਾਸ ਪੜ੍ਹਦੇ ਹਾਂ ਤੇ ਭਾਈ ਸਾਹਿਬ ਅਰਦਾਸ ਕਰਦੇ ਹਨ, ਪ੍ਰਥਮ ਭਗਉਤੀ ਸਿਮਰ ਕੈ। ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਪੌੜੀ। ਇਸ ਤੋਂ ਅੱਗੇ ਪੰਜ ਪਿਆਰੇ ਹਨ, ਚਾਰ ਸਾਹਿਬਜ਼ਾਦੇ ਹਨ, ਸ਼ਹੀਦ ਹਨ, ਪੰਜ ਤਖਤ ਹਨ। ਪਰ ਦਰਅਸਲ ਜਿਹੜੀ ਅਰਦਾਸ ਅਸੀਂ ਕਰਦੇ ਹਾਂ, ਇਹ ਸਾਡੀ ਪੰਥਕ ਮਰਿਆਦਾ ਦਾ ਇੱਕ ਅੰਗ ਹੈ। ਕਦੋਂ ਤੋਂ ਅਰਦਾਸ ਪ੍ਰਾਰੰਭ ਹੋਈ? ਅਰਦਾਸ ਕਿਵੇਂ ਕੀਤੀ ਜਾਏ? ਅਰਦਾਸ ਦੇ ਕੀ ਅਰਥ ਹਨ? ਗੁਰੂ ਗ੍ਰੰਥ ਸਾਹਿਬ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਕੀਤਾ ਹੈ ਕਿ ਅਰਦਾਸ ਦੀ ਆਰੰਭਤਾ ਮਨੁੱਖ ਦੇ ਇਤਿਹਾਸ ਤੋਂ ਵੀ ਪਹਿਲਾਂ ਦੀ ਹੈ। ਜਿਸ ਵੇਲੇ ਬੰਦੇ ਦਾ ਜਨਮ ਵੀ ਨਹੀਂ ਸੀ ਹੋਇਆ, ਅਰਦਾਸ ਦਾ ਜਨਮ ਤਾਂ ਇਸ ਦੇ ਜਨਮ ਤੋਂ ਪਹਿਲਾਂ ਹੋ ਗਿਆ ਸੀ। ਇਹ ਕਿਵੇਂ? ਚੇਤੇ ਰੱਖੋ, ਸਾਰੀ ਜ਼ਿੰਦਗੀ ਅਸੀਂ ਤਰਲੇ ਲੈਂਦੇ ਹਾਂ ਕਿ ਉਹ ਅਰਦਾਸ ਕਰਨੀ ਆ ਜਾਏ, ਪਰ ਆਉਂਦੀ ਨਹੀਂ। ਕਰੋੜਾਂ ਵਿੱਚੋਂ ਇੱਕ ਅੱਧਾ ਹੈ ਜਿਹਨੂੰ ਉਹ ਅਰਦਾਸ ਕਰਨੀ ਆ ਜਾਏ।
ਪਹਿਲੀ ਅਰਦਾਸ ਦੀ ਆਰੰਭਤਾ ਮਨੁੱਖ ਆਪਣੇ ਮਾਂ ਦੇ ਪੇਟ ਵਿੱਚ ਸ਼ੁਰੂ ਕਰਦਾ ਹੈ, ਜਦੋਂ ਕਹਿੰਦਾ ਹੈ ਕਿ ਪਰਮਾਤਮਾ ਦਇਆ ਕਰ, ਇਸ ਬਲਦੇ ਹੋਏ ਭੱਠ ਵਿੱਚੋਂ ਮੈਨੂੰ ਬਚਾ ਲੈ। ਪਰਮਾਤਮਾ ਇਸ ਦੀ ਅਰਦਾਸ ਸੁਣਦਾ ਹੈ। ਗੁਰੂ ਨਾਨਕ ਸਾਹਿਬ ਨੇ ਬਚਨ ਕਹੇ ਹਨ, ਪਹਿਲੇ ਪਹਿਰੈ ਰੈਣ ਕੈ ਵਣਜਾਰਿਆ, ਮਿੱਤਰਾ ਹੁਕਮ ਪਿਆ ਗਰਭਾਸ। ਤੇਰੀ ਜ਼ਿੰਦਗੀ ਦਾ ਪਹਿਲਾ ਪਹਿਰ ਸ਼ੁਰੂ ਹੋਇਆ ਜਦੋਂ ਤੂੰ ਮਾਤਾ ਦੇ ਉਦਰ ਵਿੱਚ ਟਿਕਿਆ। ਕਿਉਂ ਸਾਨੂੰ ਕਿਹਾ ਜਾਂਦਾ ਹੈ ਕਿ ਤੇਰੀ ਮਨੁੱਖਾ ਦੇਹੀ ਕੀਮਤੀ ਹੈ? ਪੰਜ ਤੱਤਾਂ ਦਾ ਸਰੀਰ ਹੈ, ਪਰ ਪਿਆਰੇ ਲੋਕ ਇਹ ਗੱਲ ਕਹਿੰਦੇ ਹਨ ਕਿ ਪਰਮਾਤਮਾ ਨੇ ਖਾਕ ਤੋਂ ਖੁਰਾਕ ਪੈਦਾ ਕੀਤੀ ਹੈ, ਖੁਰਾਕ ਤੋਂ ਅੰਨ ਪੈਦਾ ਕੀਤਾ, ਅੰਨ ਤੋਂ ਬਿੰਦ ਤੇ ਖੂਨ ਦਾ ਜਨਮ ਹੋਇਆ। ਉਸ ਬਿੰਦ ਤੇ ਖੂਨ ਦੇ ਸੰਬੰਧ ਨਾਲ ਇਹ ਸਰੀਰ ਸਾਡੇ ਹੋਂਦ ਵਿੱਚ ਆਏ। ਪਰ ਜਿਹੜਾ ਜੀਵ ਅਸੀਂ ਲੈ ਕੇ ਬੈਠੇ ਹਾਂ ਸਰੀਰ ਵਿੱਚ ਦਿਸਦਾ ਨਹੀਂ, ਉਹ ਨਿੱਕਾ ਜਿਹਾ ਸੈੱਲ ਜਿਸ ਨੂੰ ਮਾਤਾ ਦੇ ਉਦਰ ਦੇ ਪਾਣੀ ਦੇ ਬਲੈਡਰ ਵਿੱਚ ਥਾਂ ਮਿਲੀ, ਚੇਤੇ ਰੱਖਿਓ, ਉਸ ਵਰਗੇ ਨਿੱਕੇ ਨਿੱਕੇ ਕਰੋੜਾਂ ਸੈੱਲ ਆਏ ਸਨ, ਸਭ ਦੀ ਮੌਤ ਹੋ ਗਈ, ਸਿਰਫ ਇੱਕ ਨੂੰ ਥਾਂ ਮਿਲੀ। ਇਸੇ ਨੂੰ ਬਾਬਾ ਜੀ ਨੇ ਬਾਣੀ ਵਿੱਚ ਕਿਹਾ ਹੈ, ਕਈ ਜਨਮ ਗਰਭ ਹਿਰ ਖਰਿਆ, ਤੈਨੂੰ ਮੌਕਾ ਹੀ ਨਾ ਮਿਲਿਆ, ਆਇਆ ਤੂੰ ਜ਼ਰੂਰ। ਕਿਉਂਕਿ ਉਸ ਸੈੱਲ ਵਿੱਚ ਆਦਮੀ ਬਣਨ ਦੀ ਸਮਰੱਥਾ ਹੈ, ਪਰ ਉਸ ਨਿੱਕੇ ਜਿਹੇ ਸੈੱਲ ਨੂੰ ਮਾਤਾ ਦੇ ਉਦਰ ਵਿੱਚ ਥਾਂ ਨਹੀਂ ਮਿਲੀ। ਥਾਂ ਮਿਲੀ ਤੇ ਨਾਲ ਅਰਦਾਸ ਸ਼ੁਰੂ ਹੋ ਗਈ। ਹੁਣ ਉੱਥੇ ਅਰਦਾਸ ਇਹ ਅੱਖਰ ਨਹੀਂ, ਅਰਦਾਸ ਤਾਂ ਸਾਡੀ ਆਤਮਾ ਦੀ ਪੁਕਾਰ ਹੈ। ਗੁਰਮੁਖੋ, ਸੱਚ ਜਾਣੋ, ਅਸੀਂ ਬਾਹਰ ਦੀ ਅਰਦਾਸ ਇਸ ਕਰਕੇ ਕਰਦੇ ਹਾਂ ਕਿ ਉਹ ਗਵਾਚੀ ਹੋਈ ਸਾਡੀ ਸੁਰਤ ਲੱਭ ਜਾਏ। ਜਿਸ ਦਿਨ ਆਦਮੀ ਵੱਲੋਂ ਅਰਦਾਸ ਕਰਦਿਆਂ ਕਰਦਿਆਂ ਗਲੇ ਵਿੱਚੋਂ ਅੱਖਰ ਨਾ ਨਿਕਲਣ, ਸਿਰਫ ਇਸ ਦੀਆਂ ਅੱਖਾਂ ਵਿੱਚੋਂ ਪਾਣੀ ਦੀ ਧਾਰਾ ਵਗ ਜਾਏ, ਤਾਂ ਉਸ ਦਿਨ ਸੱਚ ਜਾਣੀਂ ਗਵਾਚੀ ਹੋਈ ਅਰਦਾਸ ਲੱਭ ਗਈ। ਕਿਉਂਕਿ ਜਿੱਥੇ ਅਰਦਾਸ ਸੁਣੀ ਜਾਣੀ, ਉੱਥੇ ਅੱਖਰ ਨਹੀਂ। ਮਾਤਾ ਦੇ ਉਦਰ ਵਿੱਚ ਇਸ ਨੂੰ ਕੀ ਪਤਾ ਸੀ ਕਿ ਮੇਰੇ ਅੱਖਰ ਹਨ, ਮੈਂ ਪੰਜਾਬੀਆਂ ਵੱਲ ਜੰਮਣਾ ਹੈ ਜਾਂ ਹਿੰਦੂਆਂ ਵੱਲ ਜੰਮਣਾ ਹੈ। ਨਹੀਂ, ਸਿਰਫ ਤੇਰੀ ਪੁਕਾਰ ਸੀ। ਤੇ ਜਦੋਂ ਅੰਦਰੋਂ ਪੁਕਾਰ ਨਿਕਲਦੀ ਹੈ, ਉਦੋਂ ਗਲੇ ਬੰਦ ਹੋ ਜਾਂਦੇ ਹਨ, ਉਦੋਂ ਅੱਖਾਂ ਦੇ ਅੱਥਰੂ ਚੀਖ ਬਣ ਕੇ ਰੱਬ ਦੇ ਪੈਰ ਧੋ ਦਿੰਦੇ ਹਨ। ਜਿੰਨਾ ਕੋਈ ਵੱਡਾ ਗੁਨਾਹਗਾਰ ਪਰਮਾਤਮਾ ਦੇ ਚਰਨਾਂ ਵਿੱਚ ਜਾਂਦਾ ਹੈ, ਪਰਮਾਤਮਾ ਓਨਾ ਉਸ ਨੂੰ ਪਿਆਰ ਕਰਦਾ ਹੈ। ਹਜ਼ਰਤ ਈਸਾ ਦੇ ਜੀਵਨ ਸੰਬੰਧੀ ਮੈਂ ਇੱਕ ਰਚਨਾ ਪੜ੍ਹੀ। ਹਜ਼ਰਤ ਈਸਾ ਕਿਸੇ ਦੇ ਘਰ ਰਾਤ ਦੇ ਖਾਣੇ ਤੇ ਗਏ। ਜਿਸ ਦੇ ਘਰ ਗਏ, ਉੱਥੇ ਭਾਰੀ ਇਕੱਠ ਹੋਇਆ। ਇੰਨੀ ਦੇਰ ਨੂੰ ਇੱਕ ਵੇਸਵਾ ਆ ਗਈ। ਉਸ ਵੇਸਵਾ ਦੇ ਹੱਥ ਵਿੱਚ ਇੱਕ ਨਿੱਕੀ ਜਿਹੀ ਬੋਤਲ ਸੀ। ਜਦੋਂ ਅੰਦਰ ਪ੍ਰਵੇਸ਼ ਕਰਕੇ ਈਸਾ ਵਾਲੇ ਪਾਸੇ ਤੁਰੀ ਤੇ ਜਿਸ ਘਰ ਵਿੱਚ ਠਹਿਰੇ ਸਨ, ਉਹ ਕਹਿੰਦਾ ਹੈ, ਇਹ ਔਰਤ ਕਿਵੇਂ ਆ ਗਈ? ਅੱਜ ਮੇਰੇ ਘਰ ਵਿੱਚ ਈਸਾ ਮਸੀਹ ਆਏ ਹਨ। ਤੇ ਉਸਨੇ ਮਨ ਵਿੱਚ ਫੁਰਨਾ ਹੀ ਬਣਾਇਆ ਸੀ ਕਿ ਸ਼ਾਇਦ ਈਸਾ ਨੂੰ ਪਤਾ ਨਹੀਂ ਕਿ ਔਰਤ ਕਿੰਨੀ ਪਵਿੱਤਰ ਹੈ।
ਅਤੇ ਉਸਨੇ ਫੁਰਨਾ ਹੀ ਬਣਾਇਆ ਸੀ ਕਿ ਈਸਾ ਜੀ ਵਿੱਚੋਂ ਬੋਲ ਕੇ ਕਹਿਣ ਲੱਗੇ, "ਖਬਰਦਾਰ, ਆਪਣੇ ਮਨ ਨੂੰ ਰੋਕ। ਮੈਂ ਜਾਣਦਾ ਹਾਂ ਕਿ ਇਹ ਔਰਤ ਕੌਣ ਹੈ, ਇਸ ਔਰਤ ਨੇ ਕੀ ਕੀਤਾ ਹੈ।" ਸ਼ਬਦ ਕੋਈ ਨਹੀਂ ਬੋਲਿਆ। ਉਸਨੇ ਆਪਣੀਆਂ ਅੱਖਾਂ ਦਾ ਪਾਣੀ ਹਜ਼ਰਤ ਈਸਾ ਦੇ ਪੈਰਾਂ ਤੇ ਪਾਇਆ। ਅੱਥਰੂਆਂ ਦੇ ਪਾਣੀ ਨਾਲ ਪੈਰ ਭਿੱਜ ਗਏ। ਆਪਣੇ ਖੁੱਲ੍ਹੇ ਵਾਲਾਂ ਨਾਲ ਹਜ਼ਰਤ ਈਸਾ ਦੇ ਪੈਰ ਪੂੰਝੇ। ਉਸ ਬੰਦੇ ਦਾ ਅਜੇ ਵੀ ਸ਼ੰਕਾ ਸੀ ਕਿ ਇਹ ਕੌਣ ਹੈ। ਫਿਰ ਹਜ਼ਰਤ ਈਸਾ ਨੇ ਬੜਾ ਸੋਹਣਾ ਜਵਾਬ ਦਿੱਤਾ, ਕਹਿਣ ਲੱਗੇ, "ਨਾਦਾਨ ਲੋਕੋ, ਤੁਸੀਂ ਇਸ ਔਰਤ ਦੇ ਜੀਵਨ ਨੂੰ ਦੇਖ ਕੇ ਨਫ਼ਰਤ ਦੀ ਨਿਗਾਹ ਨਾਲ ਦੇਖਦੇ ਹੋ, ਪਰ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ ਹਾਂ ਕਿ ਇੱਕ ਸ਼ਾਹੂਕਾਰ ਨੇ ਇੱਕ ਬੰਦੇ ਨੂੰ 500 ਰੁਪਈਆ ਕਰਜ਼ ਦਿੱਤਾ ਹੈ ਤੇ ਇੱਕ ਨੂੰ 50 ਰੁਪਏ ਕਰਜ਼ ਦਿੱਤਾ ਹੈ, ਤੇ ਉਸ ਸ਼ਾਹੂਕਾਰ ਦੀ ਮੌਜ ਆਈ, ਉਸਨੇ 500 ਵਾਲੇ ਦਾ ਵੀ ਕਰਜ਼ਾ ਮਾਫ਼ ਕਰ ਦਿੱਤਾ ਤੇ 50 ਰੁਪਏ ਵਾਲੇ ਦਾ ਵੀ ਕਰਜ਼ਾ ਮਾਫ਼ ਕਰ ਦਿੱਤਾ। ਈਸਾ ਸਾਹਿਬ ਕਹਿੰਦੇ ਹਨ, ਮੈਨੂੰ ਦੱਸੋ ਕਿ ਸ਼ਾਹੂਕਾਰ ਨੇ ਜਿਸ ਦਾ 500 ਰੁਪਈਆ ਮਾਫ਼ ਕੀਤਾ, ਉਹ ਜ਼ਿਆਦਾ ਸ਼ਾਹੂਕਾਰ ਨੂੰ ਪ੍ਰੇਮ ਕਰੇਗਾ ਜਾਂ ਜਿਸ ਨੇ 50 ਰੁਪਏ ਮਾਫ਼ ਕੀਤੇ, ਉਹ ਜ਼ਿਆਦਾ ਪ੍ਰੇਮ ਕਰੇਗਾ? ਉਹ ਕਹਿਣ ਲੱਗੇ, ਜਿਸ ਦਾ 500 ਰੁਪਈਆ ਸ਼ਾਹ ਜੀ ਨੇ ਮਾਫ਼ ਕੀਤਾ, ਉਹ ਮਾਫ਼ੀ ਤੋਂ ਬਾਅਦ ਵੱਧ ਪਿਆਰ ਕਰੇਗਾ। ਸ਼ਾਹੂਕਾਰ ਨੂੰ ਕਹਿਣ ਲੱਗੇ, ਰੱਬ ਨੂੰ ਤੁਸੀਂ ਸਮਝੋਗੇ ਕਿ ਰੱਬ ਜਿਸ ਦੇ ਕਰੋੜਾਂ ਗੁਨਾਹ ਮਾਫ਼ ਕਰਦਾ ਹੈ, ਚੇਤੇ ਰੱਖੋ, ਉਹ ਧਰਮੀਆਂ ਨਾਲੋਂ ਵੱਧ ਪਰਮਾਤਮਾ ਨੂੰ ਪਿਆਰ ਕਰਦੇ ਹਨ। ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਵਿੱਚ ਅਰਦਾਸ ਦੀ ਸ਼ੁਰੂਆਤ ਸਾਡੇ ਜਨਮ ਤੋਂ ਪਹਿਲਾਂ ਹੋਈ ਤੇ ਬਾਬਾ ਜੀ ਨੇ ਬਾਣੀ ਵਿੱਚ ਕਿਹਾ, ਪਹਿਲੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ ਹੁਕਮ ਪਿਆ ਗਰਭਾਸ, ਉਰਧ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ ਖਸਮ ਸੇਤੀ ਅਰਦਾਸ। ਪਰਮਾਤਮਾ ਦੇ ਚਰਨਾਂ ਵਿੱਚ ਦੋ ਸ਼ਬਦ, ਇੱਕ ਅਰਦਾਸ ਤੇ ਦੂਜਾ ਧਿਆਨ। ਜਦੋਂ ਅਰਦਾਸੀ ਅਰਦਾਸ ਕਰਦਾ ਹੈ ਤਾਂ ਹਰਿਮੰਦਰ ਸਾਹਿਬ ਵਿੱਚ ਵੀ ਉਹ ਤਕਰੀਬਨ ਛੇ ਵਾਰੀ ਕਹਿੰਦਾ ਹੈ, ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਅਸਲ ਵਿੱਚ ਅਰਦਾਸ ਦਾ ਅਰਥ ਇਹ ਹੈ ਕਿ ਜਿਹੜਾ ਜਨਮ ਤੋਂ ਪਹਿਲਾਂ ਧਿਆਨ ਸੀ, ਰੱਬ ਮਿਹਰ ਕਰੀਂ ਉਹ ਗਵਾਚਿਆ ਹੋਇਆ ਧਿਆਨ ਕਿਤੇ ਲੱਭ ਜਾਏ। ਅਰਦਾਸ ਇੰਨੀ ਵੱਡੀ ਸ਼ਕਤੀ ਰੱਖਦੀ ਹੈ। ਗੁਰੂ ਗ੍ਰੰਥ ਸਾਹਿਬ ਨੇ ਬਾਣੀ ਵਿੱਚ ਬਚਨ ਕੀਤੇ ਹਨ, ਤੇਰੀ ਜ਼ਿੰਦਗੀ ਦਾ ਕੋਈ ਕੰਮ ਹੋਵੇ, ਬਸ ਇੱਕ ਕੰਮ ਕਰੀਂ, ਕਹੋ ਬੇਨੰਤੀ ਆਪਣੇ ਸਤਿਗੁਰ ਪਾਹੇ, ਕਾਜ ਤੁਮਾਰੇ ਦੇ ਨਿਬਾਹੇ। ਕਈ ਵਾਰੀ ਮਨ ਸਤਿਗੁਰੂ ਨੂੰ ਕਹਿੰਦਾ ਹੈ ਕਿ ਮੇਰਾ ਤਾਂ ਕਿਸੇ ਨੇਤਾ ਨਾਲ ਕੰਮ ਹੈ, ਸਤਿਗੁਰੂ ਕੀ ਕਰੇਗਾ? ਧੰਨ ਗੁਰੂ ਗ੍ਰੰਥ ਸਾਹਿਬ ਕਹਿੰਦੇ ਹਨ ਕਿ ਨੇਤਾ ਨੂੰ ਮਤ ਕਹੋ। ਬਾਣੀ ਕਹਿੰਦੀ ਹੈ, ਜਾ ਕੈ ਵਸ ਖਾਨ ਸੁਲਤਾਨ, ਜਾ ਕੈ ਵਸੈ ਸਗਲ ਜਹਾਨ, ਜਾ ਕਾ ਕੀਆ ਸਭ ਕੁਝ ਹੋਏ, ਤਿਸ ਤੇ ਬਾਹਰ ਨਾਹੀ ਕੋਏ। ਤੇਰੇ ਕਾਰਜ ਗੁਰੂ ਰਾਸ ਕਰੇਗਾ। ਦੇਖੋ, ਰਾਏ ਬੁਲਾਰ ਨੂੰ ਇਹੀ ਸ਼ਬਦ ਹਜ਼ੂਰ ਪਾਤਸ਼ਾਹ ਨੇ ਕਹੇ ਸਨ ਜਦੋਂ ਗੁਰੂ ਨਾਨਕ ਸਾਹਿਬ ਤਲਵੰਡੀ ਤੋਂ ਸੁਲਤਾਨਪੁਰ ਤੁਰੇ ਤੇ ਇੱਕ ਬਜ਼ੁਰਗ ਮੁਸਲਮਾਨ ਹੱਥ ਵਿੱਚ ਖੁੰਡੀ ਫੜੀ ਉਹ ਆਪ ਵਿੱਦਿਆ ਕਰਨ ਆਇਆ। ਇਸ ਨੇ ਹਜ਼ੂਰ ਦੇ ਤੁਰਦਿਆਂ ਡੰਗੋਰੀ ਚੁੱਕ ਕੇ ਤੇ ਹੱਥ ਜੋੜ ਕੇ ਕਿਹਾ, ਮੇਰੇ ਮੁਰਸ਼ਦ, ਲੋਕ ਤੇਰੇ ਚਰਨ ਆਪਣੇ ਘਰਾਂ ਵਿੱਚ ਪਾਉਂਦੇ ਹਨ ਬੂਹੇ ਖੋਲ੍ਹ ਕੇ, ਤੇ ਮੈਂ ਤੈਨੂੰ ਆਪਣੇ ਪਿੰਡ ਵਿੱਚੋਂ ਵਿੱਦਿਆ ਕਰਦਾ ਹਾਂ। ਇਸ ਕਰਕੇ ਜਿਸ ਅੱਖ ਨਾਲ ਮੈਂ ਤੈਨੂੰ ਦੇਖਦਾ ਹਾਂ, ਤੇਰੇ ਬਾਪ ਨੂੰ ਅਜੇ ਵੀ ਉਹ ਅੱਖ ਨਹੀਂ ਲੱਭੀ। ਮੈਂ ਤੇਰੇ ਮੂੰਹ ਤੇ ਚਪੇੜਾਂ ਨਹੀਂ ਸਹਿ ਸਕਦਾ। ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ ਕਿ ਤੈਨੂੰ ਕੋਈ ਝਿੜਕੇ। ਮੈਂ ਤੇਰੀ ਦੂਰੀ ਸਹਿ ਲਵਾਂਗਾ, ਤੇਰਾ ਵਿਛੋੜਾ ਸਹਿ ਲਵਾਂਗਾ, ਪਰ ਤੈਨੂੰ ਪਈਆਂ ਝਿੜਕਾਂ ਮੇਰੇ ਕੋਲੋਂ ਨਹੀਂ ਸਹੀਆਂ ਜਾਣੀਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਹਜ਼ੂਰ ਨੇ ਘੁੱਟ ਕੇ ਸੀਨੇ ਨਾਲ ਲਾਇਆ। ਰਾਏ ਬੁਲਾਰ ਕਹਿਣ ਲੱਗੇ, ਇਸ ਬੁੱਢੇ ਤਨ ਨੂੰ ਕੀ ਹੁਕਮ ਕਰਦੇ ਹੋ? ਗੁਰੂ ਸਾਹਿਬ ਨੇ ਕਿਹਾ, ਰਾਏ ਜੀ, ਸਾਡੀ ਯਾਦ ਤੁਹਾਡੇ ਸੀਨੇ ਵਿੱਚ ਦਿਨ ਰਾਤ ਟਿਕੇਗੀ। ਬਸ ਇੱਕ ਗੱਲ ਚੇਤੇ ਰੱਖਿਓ, ਜਿੱਥੇ ਆਪਣੀ ਅਕਲ, ਆਪਣੀ ਤਾਕਤ ਤੇ ਆਪਣਾ ਬਲ ਸਾਥ ਛੱਡ ਜਾਏ, ਉੱਥੇ ਅਰਦਾਸ ਕਰੋ। ਅਰਦਾਸ ਕਦੀ ਵੀ ਸਾਥ ਨਹੀਂ ਛੱਡਦੀ। ਸਿੱਖ ਜਦੋਂ ਵੀ ਮੰਗੇ, ਆਪਣੇ ਗੁਰੂ ਕੋਲੋਂ ਮੰਗੇ। ਕਬੀਰ ਸਾਹਿਬ ਦਾ ਇੱਕ ਸ਼ਲੋਕ ਤੁਸੀਂ ਪੜ੍ਹਦੇ ਹੋ। ਉਹ ਕਹਿਣ ਲੱਗੇ ਕਿ ਵਾਹਿਗੁਰੂ ਜੀ, ਜੇ ਤੁਸੀਂ ਮੈਨੂੰ ਕੁਝ ਨਹੀਂ ਦਿਓਗੇ ਤਾਂ ਮੈਂ ਖੁਦ ਬੋਲ ਕੇ ਮੰਗਾਂਗਾ, ਕਿਉਂਕਿ ਮੈਨੂੰ ਮੰਗਦਿਆਂ ਕੋਈ ਸ਼ਰਮ ਨਹੀਂ। ਭੂਖੇ ਭਗਤ ਨਾ ਕੀਜੈ, ਯਹ ਮਾਲਾ ਆਪਣੀ ਲੀਜੈ। ਹਉ ਮਾਂਗੋ ਸੰਤਨ ਰੇਨਾ, ਮੈਂ ਨਾਹੀ ਕਿਸੀ ਕਾ ਦੇਨਾ। ਮੈਂ ਕਿਸੇ ਦਾ ਕਰਜ਼ਾਈ ਨਹੀਂ, ਕਿਸੇ ਦਾ ਮੁਹਤਾਜ ਨਹੀਂ। ਮੈਂ ਚਾਹੁੰਦਾ ਹਾਂ ਰੱਬ ਦੇ ਪਿਆਰੇ ਸੰਤਾਂ ਦੀ ਧੂੜ ਮਿਲ ਜਾਏ। ਮੰਗਿਆ ਕੀ? ਕਹਿੰਦੇ ਹਨ, ਅੱਧ ਸੇਰ ਮਾਂਗੋ ਦਾਲੇ, ਮੋਕੋ ਦੋਨੋਂ ਵਖਤ ਜਿਵਾਲੇ। ਖਾਟ ਮੰਗੋ ਚੌਪਾਈ, ਸਰਹਾਨਾ ਅਵਰ ਤਲਾਈ। ਉੱਪਰ ਕੋ ਮਾਂਗੋ ਖੀਂਦਾ। ਸਰ੍ਹਾਣਾ ਮੰਗਦਾ ਹਾਂ, ਮੰਜੀ ਮੰਗਦਾ ਹਾਂ, ਤਲਾਈ ਮੰਗਦਾ, ਉੱਪਰ ਲੈਣ ਲਈ ਖੇਸੀ ਦੇ ਦੇ। ਕਿਉਂ? ਕਹਿਣ ਲੱਗੇ, ਘਰ ਦੇ ਜੀਵਾਂ ਨੂੰ ਨਹੀਂ ਪਤਾ ਮੈਂ ਇੱਥੇ ਟਿਕਿਆ ਹਾਂ। ਮੈਨੂੰ ਖੇਸ ਦੇ ਤਾਂ ਕਿ ਮੈਂ ਮੂੰਹ ਢੱਕ ਕੇ ਤੇਰੀ ਬੰਦਗੀ ਕਰਦਾ ਰਹਾਂ। ਖਾਟ ਮਾਂਗੋ ਚੌਪਾਈ, ਸਰਹਾਨਾ ਅਵਰ ਤਲਾਈ, ਉੱਪਰ ਕੋ ਮਾਂਗੋ ਖਿੰਦਾ, ਤੇਰੀ ਭਗਤ ਕਰੈ ਜਨ ਥੀਂਦਾ। ਤੇਰੀ ਭਗਤੀ ਕਰਾਂ। ਉਹਨਾਂ ਨੇ ਭਗਤੀ ਮੰਗੀ। ਰੁੱਖ ਨੂੰ ਲੱਗਾ ਹੋਇਆ ਫਲ ਜਿਸ ਦਿਨ ਪੱਕ ਜਾਏ ਤਾਂ ਮਾਲੀ ਨੂੰ ਕਈ ਵਾਰੀ ਤੋੜਨ ਦੀ ਲੋੜ ਨਹੀਂ ਪੈਂਦੀ, ਉਹ ਆਪਣੇ ਆਪ ਹੀ ਟਾਹਣੀ ਤੋਂ ਟੁੱਟ ਜਾਂਦਾ ਹੈ। ਬਸ ਇੱਕ ਗੱਲ ਚੇਤੇ ਰੱਖੀਂ, ਜਦੋਂ ਤੇਰੇ ਕੇਸ ਚਿੱਟੇ ਹੋ ਜਾਣ ਤਾਂ ਤੈਨੂੰ ਧੂਹ ਕੇ ਨਾ ਖਿੱਚਣਾ, ਤੈਨੂੰ ਧੂਹ ਕੇ ਨਾ ਖਿੱਚਣ ਕਿ ਮਾਇਆ ਦਾ ਖਹਿੜਾ ਛੱਡ, ਰੱਬ ਮਿਹਰ ਕਰੇ, ਕੇਸ ਚਿੱਟੇ ਹੋਣ ਤੇ ਆਪਣੇ ਆਪ ਨੂੰ ਤੂੰ ਪਰਿਵਾਰ ਦੇ ਮੋਹ ਦੀਆਂ ਤੰਦਾਂ ਤੋਂ ਵੱਖ ਹੋ ਜਾਏਂ। ਪਰ ਇਹ ਕੁਦਰਤੀ ਖੇਡ ਹੈ ਕਿ ਬੰਦਾ ਜਿਉਂ-ਜਿਉਂ ਬੁੱਢਾ ਹੁੰਦਾ ਜਾਂਦਾ ਹੈ, ਤਿਉਂ-ਤਿਉਂ ਟਾਹਣੀ ਨੂੰ ਘੁੱਟ ਕੇ ਫੜਦਾ ਹੈ। ਰਾਏ ਬੁਲਾਰ ਨੂੰ ਇੱਕੋ ਗੱਲ ਕਹੀ, ਜਿਸ ਦਿਨ ਆਪਣੀ ਸ਼ਕਤੀ, ਆਪਣੀ ਤਾਕਤ ਮੁੱਕ ਜਾਏ, ਉਸ ਦਿਨ ਤੂੰ ਅਰਦਾਸ ਕਰੀਂ। ਸਮਾਂ ਲੰਘਿਆ, ਹਜ਼ੂਰ ਤਲਵੰਡੀ ਆਉਂਦੇ ਰਹੇ, ਪਰ ਜਦੋਂ ਆਉਣਾ ਰਾਏ ਬੁਲਾਰ ਨੂੰ ਪਤਾ ਲੱਗ ਜਾਣਾ। ਉਦੋਂ ਫੋਨ ਨਹੀਂ ਸਨ ਹੁੰਦੇ ਲੋਕੋ, ਤਰਕ ਨਾ ਕਰਿਓ, ਮੇਰੇ ਬਾਬੇ ਦੀਆਂ ਖੇਡਾਂ ਨੂੰ ਕੌਣ ਜਾਣ ਸਕਦਾ ਹੈ। ਗੁਰੂ ਨੂੰ ਕੋਈ ਵੱਡਾ ਕਹਿੰਦਾ ਹੈ, ਉਸ ਨੂੰ ਕੋਈ ਕਾਫਰ ਕਹਿੰਦੇ ਹਨ, ਉਸ ਨੂੰ ਮਨਮੱਤੀ ਕਹਿੰਦੇ ਹਨ, ਉਸ ਨੂੰ ਦੇਹ ਦੀ ਪੂਜਾ ਕਰਨ ਵਾਲਾ ਕਹਿੰਦੇ ਹਨ। ਪਰ ਮੇਰੇ ਬਾਬੇ ਨਾਨਕ ਨੇ ਕਿਹਾ ਕਿ ਘਬਰਾ ਨਾ, ਤੂੰ ਜਿੰਨਾ ਗੁਰੂ ਨੂੰ ਵੱਡਾ ਕਹਿ ਸਕਦਾ ਹੈ, ਰੱਜ ਕੇ ਵਡਿਆਈਆਂ ਕਰੀਂ, ਪਰ ਇੱਕ ਗੱਲ ਚੇਤੇ ਰੱਖੀਂ ਕਿ ਜਿੰਨਾ ਗੁਰੂ ਨੂੰ ਵੱਡਾ ਕਹੇਂਗਾ, ਰੱਬ ਓਨਾ ਤੈਨੂੰ ਵੱਡਾ ਕਰੇਗਾ ਜਹਾਨ ਦੇ ਵਿੱਚ। ਸਤਿਗੁਰੂ ਵੱਡਾ ਕਰ ਸਾਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ। ਇਹ ਵਡਿਆਈਆਂ ਕੀ ਉਸ ਨੂੰ ਸਮਝ ਪੈਂਦੀ ਹੈ, ਸਹਿ ਮੇਲੇ ਤਾਂ ਨਦਰੀ ਆਈਆਂ। ਮੈਂ ਇਕੱਲੀ ਨਦਰੀ ਨਹੀਂ ਆਈਆਂ, ਜਿਹੜੀਆਂ ਗੁਰੂ ਦੀਆਂ ਵਡਿਆਈਆਂ ਹਨ, ਸਿੱਖ ਕੋਲ ਆ ਸਕਦੀਆਂ ਹਨ। ਸੱਚੇ ਪਾਤਸ਼ਾਹ ਬਾਣੀ ਅੰਦਰ ਫਰਮਾਨ ਕਰਦੇ ਹਨ, ਜਾਂ ਤਿਸ ਭਾਣਾ ਤਾਂ ਮਨ ਵਸਾਈਆਂ, ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢਿਆ ਬੁਰਿਆਈਆਂ। ਰਾਏ ਬੁਲਾਰ ਹਰ ਸਾਲ ਗੁਰੂ ਸਾਹਿਬ ਦੀ ਯਾਦ ਵਿੱਚ ਜੁੜਦਾ ਹੈ, ਪਰ ਮੁੱਦਤਾਂ ਬਾਅਦ ਗੁਰੂ ਆਉਂਦੇ ਹਨ ਤੇ ਰਾਏ ਬੁਲਾਰ ਪਿੰਡ ਤੋਂ ਬਾਹਰ ਖਲੋਂਦਾ ਹੈ। ਦੇਖੋ, ਇਲਾਕੇ ਦਾ ਮਾਲਕ ਤੇ ਨੌਕਰਾਂ ਨੂੰ ਕਹਿੰਦਾ ਹੈ, ਮੇਰੇ ਦਿਲ ਦੇ ਸਾਈਂ ਨੇ ਆਉਣਾ ਹੈ, ਉਸ ਨੂੰ ਜੀ ਆਇਆਂ ਕਹਿਣ ਲਈ ਪਿੰਡ ਤੋਂ ਬਾਹਰ ਆਇਆ। ਇੱਕ ਸ਼ਬਦ ਲਿਖਿਆ ਵਿਦਵਾਨ ਨੇ, ਅੱਜ ਰਾਏ ਬੁਲਾਰ ਦਾ ਤਨ ਰਹਿ ਗਿਆ ਹੈ। ਇਸ ਨੂੰ ਇਕੱਲੇ ਜਜ਼ਬਾਤ ਨਾ ਸਮਝਿਓ, ਲੱਤਾਂ ਨਹੀਂ ਚੱਲਦੀਆਂ, ਪੈਰ ਨਹੀਂ ਚੱਲਦੇ, ਹੱਥ ਨਹੀਂ ਚੱਲਦੇ, ਤਾਕਤ ਨਹੀਂ, ਤੇ ਅੱਜ ਅਰਦਾਸ ਕਰਦਾ ਹੈ, ਬਾਬਾ, ਅੱਜ ਕੋਈ ਬਲ ਨਹੀਂ ਰਹਿ ਗਿਆ, ਕਿਰਪਾ ਕਰ ਕਬਰ ਵਿੱਚ ਜਾਣ ਤੋਂ ਪਹਿਲਾਂ ਆਪਣੀ ਗੋਦ ਦਾ ਪਿਆਰ ਬਖਸ਼ ਦੇ। ਅੱਜ ਸ਼ਬਦ ਨਹੀਂ ਸਨ, ਆਵਾਜ਼ ਨਹੀਂ ਸੀ, ਪਰ ਅੱਜ ਘੜੀ ਪਿੱਛੋਂ ਉਸ ਦੀਆਂ ਅੱਖਾਂ ਵਿੱਚੋਂ ਪਾਣੀ ਵਗਦਾ ਹੈ। ਨੌਕਰ ਪਾਣੀ ਪੂੰਝਦੇ ਹਨ ਤੇ ਰਾਏ ਬੁਲਾਰ ਜੀ ਤੋਂ ਕੁਝ ਪੁੱਛਣਾ ਚਾਹੁੰਦੇ ਹਨ ਤਾਂ ਕੁਝ ਨਹੀਂ ਬੋਲਦੇ। ਉਸ ਦੇ ਸ਼ਬਦ ਵੀ ਕੋਈ ਨਹੀਂ ਅਰਦਾਸ ਦੇ, ਸਿਰਫ ਅੱਖਾਂ ਦਾ ਪਾਣੀ ਹੈ ਤੇ ਪਾਣੀ ਦੀਆਂ ਬੂੰਦਾਂ ਬਾਬੇ ਨਾਨਕ ਦੇ ਚਰਨਾਂ ਤੇ ਜਾ ਡਿੱਗੀਆਂ। ਆਤਮਾ ਦੀ ਅਰਦਾਸ ਹੈ, ਹਜ਼ੂਰ ਦੇ ਚਰਨਾਂ ਵਿੱਚ ਪਾਣੀ ਦੀਆਂ ਬੂੰਦਾਂ ਗਈਆਂ ਤੇ ਸੱਚੀ ਸਰਕਾਰ ਨੇ ਤਿਆਰੀ ਕੀਤੀ ਤੇ ਅੱਜ ਆਪਣੇ ਘਰ ਨਹੀਂ ਗਏ, ਸਿੱਧੇ ਰਾਏ ਬੁਲਾਰ ਦੇ ਘਰ ਪਹੁੰਚੇ। ਇਤਿਹਾਸ ਕਹਿੰਦਾ ਹੈ ਕਿ ਬਜ਼ੁਰਗ ਦੀਆਂ ਅੱਖਾਂ ਦੇ ਭਰਵੱਟਿਆਂ ਦੇ ਕੇਸ ਚਿੱਟੇ ਸਨ, ਲੰਮੇਰੇ ਕੇਸ ਹੋਣ ਕਰਕੇ ਅੱਖਾਂ ਢਕੀਆਂ ਸਨ। ਹੁਣ ਸਾਈਂ ਅੰਦਰ ਆਵੇ ਤਾਂ ਹਿਰਦੇ ਨੂੰ ਆਪਣੇ ਆਪ ਹੀ ਚਾਅ ਮਹਿਸੂਸ ਹੁੰਦਾ ਹੈ। ਚੇਤੇ ਰੱਖਿਓ, ਸੂਰਜ ਚੜ੍ਹੇਗਾ ਤਾਂ ਕਿਰਨਾਂ ਦਾ ਨਿੱਘ ਆਪਣੇ ਆਪ ਆਵੇਗਾ।
ਪਹਾੜ ਵੱਲ ਜਾਓਗੇ ਤਾਂ ਠੰਡੀਆਂ ਹਵਾਵਾਂ ਆਪਣੇ ਆਪ ਆਉਣਗੀਆਂ। ਕੀ ਹੋਇਆ ਜੇ ਤਨ ਨਹੀਂ ਚੱਲਦਾ, ਪਰ ਉਸ ਦਾ ਸੱਚਾ ਸਾਈਂ ਆਇਆ ਹੈ ਤਾਂ ਮਨ ਨੂੰ ਆਪਣੇ ਆਪ ਪਤਾ ਲੱਗ ਗਿਆ। ਧੰਨ ਗੁਰੂ ਨਾਨਕ ਸਾਹਿਬ ਕੋਲ ਗਏ, ਸੀਨੇ ਨਾਲ ਲਾਇਆ, ਹੱਥਾਂ ਵਿੱਚ ਹੱਥ ਲਿਆ ਤੇ ਕਹਿਣ ਲੱਗੇ, ਤੁਹਾਡੀਆਂ ਅੱਖਾਂ ਵਿੱਚ ਪਾਣੀ ਕਿਉਂ ਹੈ? ਤੁਸੀਂ ਯਾਦ ਕੀਤਾ, ਅਸੀਂ ਆ ਗਏ। ਉੱਥੇ ਕਹਿਣ ਲੱਗੇ, ਸੱਚੇ ਪਾਤਸ਼ਾਹ, ਖੁਸ਼ੀ ਵੀ ਹੈ ਤੇ ਉਦਾਸੀ ਵੀ। ਹਜ਼ੂਰ ਨੇ ਕਿਹਾ, ਸੁਰਤ ਨਾ ਡਿੱਗਣ ਦਿਓ। ਕਹਿਣ ਲੱਗੀ, ਉਦਾਸੀ ਸੁਰਤ ਨਹੀਂ ਦਿਖਦੀ ਪਈ। ਖੁਸ਼ੀ ਇਸ ਗੱਲ ਦੀ ਹੈ ਕਿ ਦੁਨੀਆ ਦੇ ਲੋਕੋ, ਮੇਰੇ ਅੰਦਰ ਦੀ ਆਵਾਜ਼ ਮੇਰੇ ਮੁਰਸ਼ਦ ਦੇ ਚਰਨਾਂ ਵਿੱਚ ਪਹੁੰਚੀ ਹੈ, ਤੇ ਉਦਾਸੀ ਇਸ ਗੱਲ ਦੀ ਕਿ ਅੱਗੇ ਤੁਸੀਂ ਆਉਂਦੇ ਸੀ ਤਾਂ ਪਿੰਡ ਚੋਂ ਬਾਹਰ ਮੈਂ ਜਾਂਦਾ ਸੀ ਜੀ ਆਇਆਂ ਕਹਿਣ, ਪਰ ਅੱਜ ਤੁਸੀਂ ਆ ਗਏ ਤੇ ਮੈਂ ਮੰਜੇ ਤੋਂ ਉੱਠ ਕੇ ਮੱਥਾ ਨਹੀਂ ਟੇਕ ਸਕਿਆ। ਇੰਨੀ ਕਿਰਪਾ ਕੀਤੀ ਤਾਂ ਮਿਹਰ ਕਰੋ ਜੀ, ਆਪਣੇ ਮੁਬਾਰਕ ਚਰਨ ਮੇਰੇ ਮੱਥੇ ਤੇ ਲਗਾ ਦਿਓ, ਕਿਉਂਕਿ ਮੈਂ ਆਪ ਜੀ ਨੂੰ ਸਜਦਾ ਨਹੀਂ ਕਰ ਸਕਦਾ, ਪਰ ਆਪਣੇ ਚਰਨ ਹੀ ਮੇਰੇ ਮਸਤਕ ਤੇ ਲਗਾ ਦਿਓ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਦੇਖੋ, ਇਹ ਸਾਖੀ ਸੁਣਾਉਣ ਦਾ ਭਾਵ ਕੇਵਲ ਇੰਨਾ ਸੀ ਕਿ ਕਿਤੇ ਵੀ ਅਰਦਾਸ ਜੇ ਅੰਦਰੋਂ ਭਿੱਜ ਕੇ ਕਰੋਗੇ ਤਾਂ ਗੁਰੂ ਅਰਦਾਸ ਸੁਣਦਾ ਹੈ। ਚੇਤੇ ਰੱਖੋ, ਅਰਦਾਸ ਉਦੋਂ ਕਬੂਲ ਹੁੰਦੀ ਹੈ ਜਦੋਂ ਬੰਦਾ ਨਿਆਸਰਾ ਹੋ ਜਾਂਦਾ ਹੈ। ਜਿੰਨੀ ਦੇਰ ਤੱਕ ਆਸਰੇ ਲੈ ਕੇ ਅਰਦਾਸ ਕਰੋਗੇ, ਕਦੀ ਅਰਦਾਸ ਨਹੀਂ ਸੁਣੀ ਜਾਣੀ, ਕਿਉਂਕਿ ਰੱਬ ਜਾਣਦਾ ਹੈ ਕਿ ਹੰਕਾਰੀ ਹੈ। ਤੇ ਜਿਸ ਦਿਨ ਸਾਰਾ ਕੁਝ ਛੱਡ ਕੇ ਕਹਾਂਗੇ, ਨਾਨਕ ਗਰੀਬ ਢਹਿ ਪਿਆ ਦੁਆਰੈ ਹਰਿ ਮੇਲ ਲਹਿਓ ਵਡਿਆਈ। ਜਿਸ ਦਿਨ ਅਰਦਾਸ ਕਰਦਿਆਂ ਕਹਾਂਗੇ, ਕਿਸ ਹੀ ਕੋਈ ਕੋਈ ਮੰਝ ਨਿਮਾਣੀ ਇੱਕ ਤੂੰ, ਕਿਸੇ ਦਾ ਕੋਈ ਕਿਸੇ ਦਾ ਕੋਈ, ਪਰ ਮੇਰੇ ਗਰੀਬ ਦਾ ਤੇਰੇ ਤੋਂ ਬਿਨਾਂ ਕੌਣ ਸੱਚੀ ਮੁੱਚੀ। ਉਦੋਂ ਗੁਰੂ ਬਾਂਹ ਫੜਦਾ ਹੈ, ਗੁਰੂ ਅਰਦਾਸ ਸੁਣਦੇ ਹਨ। ਆਖੋ ਸਤਿਨਾਮ ਵਾਹਿਗੁਰੂ। ਅਰਦਾਸ ਦਾ ਜਨਮ ਸਾਡੇ ਜਨਮ ਤੋਂ ਪਹਿਲਾਂ ਹੋਇਆ ਹੈ ਤੇ ਅਰਦਾਸ ਵਿੱਚ ਅਸੀਂ ਕੁਝ ਮੰਗੀਏ, ਗੁਰੂ ਦੇ ਚਰਨਾਂ ਵਿੱਚੋਂ ਧਨ ਮੰਗੋ, ਪਦਾਰਥ ਮੰਗੋ, ਪਰ ਇਹਨਾਂ ਨਾਲ ਕੀ ਬਣੇਗਾ? ਬਹੁਤ ਕੁਝ ਬਣੇਗਾ। ਜੇ ਧਨ ਨਾ ਹੁੰਦਾ ਫਿਰ ਇਹ ਸੰਗਤ ਦਾ ਇਕੱਠ ਕਿਵੇਂ ਹੁੰਦਾ? ਇੱਕ ਉਸਨੇ ਜਰੀਆ ਬਣਾਇਆ ਹੈ, ਪਰ ਫਰਕ ਹੈ। ਇੱਕ ਮਨਿਆਰੀ ਦੀ ਦੁਕਾਨ ਤੋਂ ਸੁਹਾਗਣ ਵੀ ਸ਼ਿੰਗਾਰ ਦਾ ਸਮਾਨ ਖਰੀਦਣ ਜਾਂਦੀ ਹੈ ਤੇ ਇੱਕ ਵੇਸਵਾ ਵੀ ਖਰੀਦਣ ਜਾਂਦੀ ਹੈ, ਪਰ ਦੋਨਾਂ ਦੇ ਖਰੀਦਣ ਵਿੱਚ ਬੜਾ ਫਰਕ ਹੈ। ਦੁਕਾਨ ਵੀ ਇੱਕੋ ਹੈ ਤੇ ਪੈਸਾ ਵੀ ਇੱਕੋ ਹੈ। ਇਹੀ ਪੈਸਾ ਗੁਰੂ ਵਾਲੇ ਪਾਸੇ ਲਗਾਓਗੇ ਤਾਂ ਸੁਹਾਗਣ ਦਾ ਸ਼ਿੰਗਾਰ ਬਣੇਗਾ ਤੇ ਇਸੇ ਪੈਸੇ ਨੂੰ ਚੁੱਕ ਕੇ ਨਸ਼ੇ ਦੀਆਂ ਪੰਡਾਂ ਲੈ ਕੇ ਜਾਓਗੇ ਤਾਂ ਵੇਸਵਾ ਦਾ ਸ਼ਿੰਗਾਰ ਬਣੇਗਾ। ਅਸੀਂ ਅਰਦਾਸ ਵਿੱਚ ਮੰਗੀਏ ਕਿ ਮਾਂਗੋ ਰਾਮ ਤੇ ਇਕ ਦਾਨ, ਸਗਲ ਮਨੋਰਥ ਪੂਰਨ ਕਾਮ। ਸਾਰੇ ਕੰਮ ਤੇਰੇ ਗੁਰੂ ਪੂਰੇ ਕਰੂਗਾ। ਚਰਨ ਤੁਮਾਰੇ ਹਿਰਦੈ ਵਾਸੈ, ਸੰਤਨ ਕਾ ਸੰਗ ਪਾਵੋ, ਸੋਗ ਅਗਨ ਮੈਂ ਮਨ ਨਾ ਵਿਆਪੈ, ਆਠ ਪਹਿਰ ਗੁਣ ਗਾਵੋ।
ਅਰਦਾਸ ਕੀ ਮੰਗੀਏ? ਸਾਡੇ ਲੋਕ ਰੋਮ ਕੱਟਦੇ ਹਨ, ਜਿਨ੍ਹਾਂ ਰੋਮਾਂ ਨੂੰ ਉਹੀ ਜਾਣੇਗਾ ਜਿਹੜਾ ਭਗਤੀ ਕਰੇਗਾ। ਭਾਈ ਨੰਦ ਲਾਲ ਤੇ ਜਿਸ ਦਿਨ ਹਜ਼ੂਰ ਤਰੁੱਠੇ, ਉਹਨਾਂ ਦੀ ਬਾਣੀ ਹੈ, ਕਹਿਣ ਲੱਗੇ ਕੁਝ ਮੰਗ, ਤੇ ਭਾਈ ਸਾਹਿਬ ਨੇ ਕਿਹਾ, ਕਿਰਪਾ ਕਰੋ, ਜੇ ਤਰੁੱਠੇ ਹੋ ਤਾਂ ਇਹਨਾਂ ਦੀਦਿਆਂ ਨੂੰ ਉਹ ਰੋਸ਼ਨੀ ਦਿਓ ਕਿ ਜਿਸ ਪਾਸੇ ਦੇਖਾਂ ਗੁਰੂ ਗੋਬਿੰਦ ਸਿੰਘ ਜੀ ਦਿਸਣ। ਜੇ ਤਰੁੱਠੇ ਹੋ ਤਾਂ ਭਿੱਜੇ ਹੋ ਦਿਲ ਨੂੰ ਨਾਮ ਦਿਓ, ਇਸ ਦੇ ਵਿੱਚੋਂ ਰੂਹਾਨੀਅਤ ਦੀ ਫੁਲਵਾੜੀ ਪੈਦਾ ਹੋ ਸਕੇ। ਅੱਗੇ ਪਤਾ ਕੀ ਮੰਗਿਆ? ਹੱਥ ਕੱਢ ਕੇ ਆਪਣੇ ਰੋਮ ਫੜ ਕੇ ਕਹਿਣ ਲੱਗੇ, ਜੇ ਤਰੁੱਠੇ ਹੋ ਤਾਂ ਇੱਕ ਜੀਭ ਥੋੜ੍ਹੀ ਪੈ ਗਈ ਹੈ, ਨਹੀਂ ਜਪਿਆ ਜਾਂਦਾ ਇੱਕ ਤੋਂ, ਇੱਕ ਇੱਕ ਰੋਮ ਨੂੰ ਜੀਭ ਲਗਾ ਦੇ ਤੇ ਕਿਰਪਾ ਕਰੀਂ ਇੱਕ ਇੱਕ ਜੀਭ ਵਿੱਚੋਂ ਕਰੋੜਾਂ ਕਰੋੜਾਂ ਵਾਰੀ ਧੰਨ ਗੁਰੂ ਗੋਬਿੰਦ ਸਿੰਘ ਕਹਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਗੁਰਮੁਖੋ, ਆਪਣੀ ਜ਼ਿੰਦਗੀ ਦੇ ਮਨੋਰਥ ਨੂੰ ਸਮਝੋ। ਸਾਰਿਆਂ ਨੇ ਪਰਮਾਤਮਾ ਦੇ ਘਰ ਵਿੱਚ ਜਾਣਾ ਹੈ, ਨਾ ਪੁੱਤਰ, ਨਾ ਧੀ, ਨਾ ਮਾਪੇ, ਕਿਸੇ ਨੇ ਨਾਲ ਨਹੀਂ ਜਾਣਾ। ਆਪਣੀ ਆਪਣੀ ਜ਼ਿੰਦਗੀ ਨੂੰ ਸੰਭਾਲੋ, ਇਹ ਜ਼ਿੰਦਗੀ ਬੜੀ ਕੀਮਤੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਕਿਰਪਾ ਕਰਨ। ਬਾਣੀ ਪੜ੍ਹਨੀ ਸ਼ੁਰੂ ਕਰੋ, ਚੇਤੇ ਰੱਖਿਓ, ਇਸ ਤੋਂ ਬਿਨਾਂ ਬਹੁਤ ਡਾਂਗਾਂ ਫਿਰਨੀਆਂ ਹਨ। ਬਾਬਾ ਜੀ ਕਹਿੰਦੇ ਹਨ, ਮਹਾ ਉਦਿਆਨ ਭਇਆ ਨਗਰ ਕਰ ਮਾਨਿਆ, ਝੂਠ ਸਮਗਰੀ ਪੇਖ ਸੱਚ ਕਰ ਜਾਣਿਆ। ਧੰਨ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨ। ਸਿਮਰਨ।